ਯੋਧ ਨਸ਼ਿਆ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਮਾਛੀਵਾੜਾ ਚ ਪੁਲਿਸ ਵੱਲੋਂ ਤੜਕਸਾਰ ਕਾਸੂ ਆਪਰੇਸ਼ਨ ਚਲਾਇਆ ਗਿਆ ਜਿਸ ਦੇ ਤਹਿਤ ਪੁਲਿਸ ਉਹਨਾਂ ਲੋਕਾਂ ਦੇ ਘਰ ਪਹੁੰਚੀ ਜਿੱਥੇ ਕਿ ਉਹਨਾਂ ਨੂੰ ਸ਼ੱਕ ਸੀ ਕਿ ਇਹ ਲੋਕ ਨਸ਼ਾ ਵੇਚਦੇ ਅਤੇ ਕਰਦੇ ਹਨ ਤਸਵੀਰਾਂ ਤੁਹਾਡੇ ਨਾਲ ਮਾਛੀਵਾੜੇ ਦੀਆਂ ਸਟਾਂਜੀ ਕਰ ਰਹੀਆਂ ਜਿੱਥੇ ਕਿ ਪੁਲਿਸ ਵੱਲੋਂ ਘਰ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਕਿੰਨੇ ਬਾਰੀਕੀ ਤਰੀਕੇ ਨਾਲ ਘਰ ਦੀ ਚੈਕਿੰਗ ਕਰ ਰਹੀ ਹੈ ਤੇ ਨਾਲ ਹੀ ਲੋਕਾਂ ਵੱਲੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ ਕਿ ਕਿਤੇ ਉਹ ਨਸ਼ਾ ਕਰਦੇ ਜਾਂ ਵੇਚਦੇ ਤਾਂ ਨਹੀਂ ਹਨ ਅੱਗੋਂ ਪੁਲਿਸ ਨੇ ਕੀ ਕੁਝ ਕੀਤਾ ਉਹ ਤੁਹਾਨੂੰ ਸੁਣਾਉਂਦੇ ਆਂ ਸੌਰਾਲੇ ਦੇ ਜਿਹੜੀ ਮਸ਼ੂਅਰਦੀ ਫੋਰਸ ਦੇ ਨਾਲ ਜਿੰਨੇ ਵੀ ਨਸ਼ਾ ਵੇਚਣ ਵਾਲੇ ਇਹਨਾਂ ਦੇ ਖਿਲਾਫ ਪਹਿਲਾਂ ਪਰਚੇ ਦਰਜ ਆ ਅੱਜ ਅਸੀਂ ਬਲੀਵੇਕ ਕਲੋਨੀ ਤੇ ਇੰਦਰਾ ਕਲੋਨੀ ਦੇ ਵਿੱਚ ਜਿਹੜਾ ਕਸ ਆਪਰੇਸ਼ਨ ਚਲਾ ਰਹੇ ਹਾਂ ਜਿਹਦੇ ਨਸ਼ਾ ਸਦਾਗਰ ਨੇ ਉਹਨਾਂ ਸਾਰਿਆਂ ਦੀ ਸਰਚ ਵੀ ਕਰ ਰਹੇ ਆ ਜਿਹੜੇ ਸਸਪੈਕਟਡ ਉਹਨਾਂ ਨੂੰ ਰਨਅਪ ਕਰਕੇ ਜਿਹੜੀ ਕੁਝ ਕੁਝ ਵੀ ਕੀਤੀ ਜਾਉ ਹੋਂ ਤੱਕ ਸਰਕਰ ਕਿੰਨੀ ਜਿਹੜੀ ਮਹਮ ਚੱਲੀ ਹੈ ਨਸ਼ਾ ਅਬਰਧ ਵਾਲੀ ਉਹਦੇ ਚ ਹੋਂ ਤੱਕ ਕਿੰਨੇ ਇੱਕ ਬੰਦੇ ਫੜੇ ਗਏ ਜਾ ਚੁੱਕੇ ਥੋੜੇ ਜਿਹੇ ਹੋਂ ਤੱਕ ਜਿਹੜੇ ਸਾਡੀ ਸਮਰਾਲਾ ਤੇ ਮਸ਼ਵੜਾ ਸਾਭੀ ਲਾ ਲਈਏ 26 27 ਬੰਦਿਆਂ ਦੇ ਖਿਲਾਫ ਸੀ ਪਰਚਾ ਦਰਜ ਕੀਤਾ ਹੈ ਇਸ ਤੋਂ ਬਿਨਾ ਜਿਹੜੇ ਪਹਿਲਾਂ ਨਸ਼ਾ ਵੇਚਣ ਵਾਲੇ ਸੀ ਉਹਨਾਂ ਦੇ ਖਿਲਾਫ ਵੀ ਬੜੀ ਬੜੀ ਸਖਤ ਕਾਰਵਾਈ ਕੀਤੀ ਗਈ ਹੈ ਜਿਦੇ ਵਿੱਚ ਮੇਖਲਾ 19 ਵਿਅਕਤੀ ਜਿਹੜੇ ਸੀ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜੇ ਆ ਤੇ 14 ਬੰਦੇ ਜਿਹੜੇ ਆ ਜਿਨ੍ਹਾਂ ਦਾ ਨਸ਼ਾ ਅ ਬੀਚਦੇ ਨਹੀਂ ਸੀ ਜਿਹੜੇ ਆਦੀ ਸੀ 14 ਬੰਦੇ ਸੀ ਜਿਹੜੇ ਆ ਡੀਡਿਕਸ਼ਨ ਸੈਂਟਰ ਗਵਰਨਮੈਂਟ ਸਰਕਾਰੀ ਹਸਪਤਲ ਸਮਰਲਾ ਵਿਖੇ ਦਾ ਫਰਕਾ ਲੋਕਾਂ ਨੂੰ ਸਰ ਕੀ ਬੀਚ ਕਰੋ ਮੈਂ ਲੋਕਾਂ ਨੂੰ ਮੈਂ ਅਪੀਲ ਕਰਦਾ ਜੇ ਕਿਸੇ ਦੇ ਆਣ ਗੌਣ ਦੇ ਵਿੱਚ ਪਿੰਡ ਦੇ ਵਿੱਚ ਬਾੜ ਦੇ ਵਿੱਚ ਕੋ ਨਸ਼ਾ ਵੇਚਦਾ ਹੈ ਤਾਂ ਵੀ ਜੀਡੀ 112 ਤੇ ਜਾਂ ਸਾਡੇ ਨੰਬਰ ਤੁਸੀਂ ਹਰ ਪਿੰਡ ਦੇ ਵਿੱਚ ਡਿਸਪਲੇ ਕੀਤੇ ਹੋਏ ਆ ਤੇ ਸਾਨੂੰ ਫੋਨ ਦੇ ਦੱਸ ਸਕਦੇ ਆ ਨਸ਼ਾ ਜੇ ਕੋਈ ਵੇਚਣ ਵਾਲਾ ਤੇ ਉਹਦੇ ਖਿਲਾਫ ਅਸੀਂ ਪਰਚਾ ਦਰਜ ਕਰਾਂਗੇ ਉਹਦੀ ਪ੍ਰਾਪਰਟੀ ਵੀ ਅਟੈਕ ਕਰਾਵਾਂਗੇ ਜਿਹੜਾ ਕੋਈ ਪੀਣ ਵਾਲਾ ਉਹਦੇ ਬਾਰੇ ਸਾਡੇ ਨਾਲ ਇਮੀਜਲੀ ਹੁਣ ਪਿੰਡਾਂ ਦੇ ਲੋਕ ਸਾਡੇ ਨਾਲ ਤਾਲਮਿਲ ਕਰ ਵੀ ਰਹੇ ਆ ਜਿਨ੍ਹਾਂ ਨੂੰ ਇਹ ਡੀਡਿਕਸ਼ਨ ਸੈਂਟਰ ਦਾਖਲ ਕਰਨਾ ਹੈ ਜਿਹੜੇ ਪੀਣ ਵਾਲੇ ਉਹਨੂੰ ਕੋਈ ਪਰਚਾ ਨਹੀਂ ਦਰਜ ਕਰਾਂਗੇ ਉਹਨਾਂ ਨੂੰ ਦਾਖਲ ਹੀ ਕਰਾਵਾਂਗੇ ਜੇ ਕੋਈ ਸਾਨੂੰ ਇਨਫੋਰਮੇਸ਼ਨ ਦਿੰਦਾ ਤੇ ਉਹਦੀ ਆਇਡੈਂਟੀਟੀ ਜਿਹੜੀ ਹੈ ਬਿਲਕੁਲ ਸੀਕ੍ਰੀਟ ਰੱਖੀ ਜਾਓ ਪੰਚਾਇਤਾਂ ਨੇ ਵੀ ਮਤੇ ਪਾਸ ਕੀਤੇ ਆ ਪਰ ਉਸ ਦਾ ਅਸ਼ੋਕ ਦੇ ਵੀ ਹੁਣ ਤੱਕ ਕਿੰਨੀਆਂ ਪੰਚਾਇਤਾਂ ਮਛਵੜਾ ਬਲਾਕ ਦੀਆਂ ਜਾਂ ਸਮਰਾਲੇ ਆ ਚੁੱਕੀਆਂ ਤੁਹਾਡੇ ਮਛਵੜਾ ਦੇ ਸਮਰਾਲੇ ਬਲਾਕ ਦੀਆਂ ਜਿਹੜੀਆਂ ਸਾਡੀਆਂ ਤਕਰੀਬਨ 140 ਪੰਚਾਇਤਾਂ ਨੇ ਸਾਨੂੰ ਜਿਹੜੇ ਰੈਜਿਸਟ੍ਰੇ ਵੀਰੇ ਨਸ਼ੇ ਦੇ ਸਦਾਕਰਾਂ ਦੀ ਇਨਫੋਰਮੇਸ਼ਨ ਵੀ ਦੇਵਾਂਗੇ ਫੜਾਵਾਂਗੇ ਵੀ ਜੇ ਕਿਸੇ ਦੇ ਖਿਲਾਫ ਨਸ਼ੇ ਦਾ ਪਰਚਾ ਦਰਜ ਹੁੰਦਾ ਤਾਂ ਨਾ ਹੀ ਪੰਚਾਇਤ ਥਾਣੇ ਜਾਊਗੀ ਤੇ ਨਾ ਹੀ ਉਹਦੀ ਜਵਾਬਦਾਰੀ ਕਰਨ ਜਾਊਗੀ ਇਸ ਤੋਂ ਬਿਨਾ ਪੰਚਾਇਤਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਮੱਦੇ ਦੇ ਵਿੱਚ ਵੀੜਾ ਨਸ਼ਾ ਕਰਨ ਦੇ ਜੇ ਨਹੀਂ ਵੇਚਣ ਤੋਂ ਅੜਦਾ ਤੇ ਉਹਦਾ ਸਮਾਜਿਕ ਬਾਈਕਟ ਵੀ ਕੀਤਾ ਜਾਊਗਾ